ਇੱਕ ਪਿੰਡ ਵਿੱਚ ਘੜੀ ਵਾਲਾ ਮਕੈਨਿਕ ਰਹਿੰਦਾ ਸੀ। ਉਹਦੇ ਕੋਲੇ ਹਰ ਤਰ੍ਹਾਂ ਦੀ ਘੜੀ ਸੀ, ਕੰਧ ਤੇ ਲਗਾਉਣ ਵਾਲੀ, ਹੱਥ ਤੇ ਬੰਨ੍ਹਣ ਵਾਲੀ। ਉਹ ਬਹੁਤ ਸੋਹਣੀਆਂ ਗੱਲਾਂ ਕਰਦਾ ਸੀ। ਜਿੰਨਾ ਉਹ ਆਪਣੀਆਂ ਘੜੀਆਂ ਵੇਚਣ ਲਈ ਮਸ਼ਹੂਰ ਸੀ, ਉਨਾ ਹੀ ਉਹ ਆਪਣੀਆਂ ਬਹੁਤ ਸੋਹਣੀਆਂ ਗੱਲਾਂ ਤੇ ਸੋਚ ਕਰਕੇ ਸੀ। ਉਸ ਵਿੱਚ ਇੱਕ ਹੋਰ ਵੀ ਖੂਬੀ ਸੀ, ਉਹ ਲੰਘੇ ਸਮੇਂ ਅਤੇ ਆਉਣ ਵਾਲੇ ਸਮੇਂ ਦੀ ਕੋਈ ਵੀ ਗੱਲ ਨਹੀਂ ਕਰਦਾ ਸੀ। ਜੇਕਰ ਉਸ ਤੋਂ ਕੋਈ ਪੁੱਛਦਾ ਤਾਂ ਉਹ ਥੋੜ੍ਹਾ ਜਿਹਾ ਮੁਸਕਰਾ ਦਿੰਦਾ। ਉਸ ਦੀ ਮਹਿਮਾ ਸੁਣ ਕੇ ਇੱਕ ਮੁੰਡਾ ਇੱਕ ਖਰਾਬ ਘੜੀ ਲੈ ਕੇ ਉਸ ਕੋਲ ਆਇਆ। ਘੜੀ ਤਾਂ ਇੱਕ ਬਹਾਨਾ ਸੀ, ਅਸਲ ਵਿੱਚ ਉਹ ਘੜੀ ਵਾਲੇ ਮਕੈਨਿਕ ਨੂੰ ਮਿਲਣਾ ਚਾਹੁੰਦਾ ਸੀ। ਘੜੀ ਫੜਾਉਂਦੇ ਹੋਏ ਮੁੰਡੇ ਨੇ ਘੜੀ ਵਾਲੇ ਤੋਂ ਪ੍ਰਸ਼ਨ ਪੁੱਛਿਆ, ਜੀ ਮੈਂ ਚਿੰਤਾ 'ਚ ਰਹਿਣਾ ਅਤੇ ਆਉਣ ਵਾਲੇ ਕੱਲ੍ਹ ਬਾਰੇ ਸੋਚਦਾ ਰਹਿਣਾ। ਘੜੀ ਵਾਲਾ ਕਹਿੰਦਾ, ਇਹਨੂੰ ਛੱਡੋ, ਤੁਸੀਂ ਪਹਿਲਾਂ ਇਹ ਘੜੀ ਠੀਕ ਕਰੋ। ਮੁੰਡਾ ਕਹਿੰਦਾ, ਜੀ ਮੈਂ ਕਿਵੇਂ ਕਰ ਸਕਦਾ, ਘੜੀ ਠੀਕ ਕਰਨ ਵਾਲੇ ਤਾਂ ਤੁਸੀਂ ਹੋ। ਕਹਿੰਦਾ, ਕੋਸ਼ਿਸ਼ ਤਾਂ ਕਰੋ। ਕਹਿੰਦਾ, ਚਲੋ ਆਹ ਚੱਕੋ, ਇਹਦੇ ਨਾਲ ਟਾਈਟ ਕਰੋ ਥੋੜ੍ਹਾ ਜਿਹਾ ਇਹਨੂੰ। ਜਿਵੇਂ ਜਿਵੇਂ ਉਹ ਕਹਿੰਦਾ ਗਿਆ, ਮੁੰਡਾ ਕਰਦਾ ਗਿਆ, ਹੌਲੀ ਹੌਲੀ ਘੜੀ ਠੀਕ ਹੋ ਗਈ। ਘੜੀ ਠੀਕ ਹੋਣ ਉਪਰੰਤ ਘੜੀ ਵਾਲਾ ਮਕੈਨਿਕ ਮੁੰਡੇ ਦਾ ਸ਼ੁਕਰੀਆ ਕਰਦਾ ਹੈ, ਬੋਲਦਾ ਹੈ, ਧੰਨਵਾਦ, ਤੁਸੀਂ ਮੇਰੀ ਘੜੀ ਠੀਕ ਕਰ ਦਿੱਤੀ। ਤੇ ਮੁੰਡਾ ਬੋਲਦਾ ਹੈ, ਜੀ ਉਹ ਤਾਂ ਠੀਕ ਹੈ, ਪਰ ਮੇਰੀ ਮੁਸ਼ਕਲ ਦਾ ਹੱਲ ਨਹੀਂ ਹੋਇਆ। ਘੜੀ ਵਾਲਾ ਕਹਿੰਦਾ ਕਹਿੰਦਾ ਇਹੀ ਤਾਂ ਮੈਂ ਸਮਝਾ ਰਿਹਾ, ਆਪਣੀ ਜ਼ਿੰਦਗੀ ਤੇ ਇਸੇ ਤਰ੍ਹਾਂ ਧਿਆਨ ਦੇਵੋ ਜਿਵੇਂ ਤੁਸੀਂ ਇੰਨੇ ਧਿਆਨ ਨਾਲ ਘੜੀ ਨੂੰ ਸਵਾਰਿਆ ਹੈ। ਇਹ ਨਾ ਸੋਚੋ ਇਹ ਘੜੀ ਕਿਵੇਂ ਖਰਾਬ ਹੋਈ, ਜਦੋਂ ਮੈਂ ਇਹਨੂੰ ਠੀਕ ਕਰੂੰਗਾ ਇਹਨੂੰ ਕੋਈ ਬੰਨੂਗਾ ਜਾਂ ਇਹ ਫਿਰ ਤੋਂ ਨਾ ਖਰਾਬ ਹੋ ਜੇ। ਹੁਣ 'ਚ ਜ਼ਿੰਦਗੀ ਜੀਓ, ਅੱਜ 'ਚ ਖੁਸ਼ੀ ਲੱਭੋ, ਕਿਉਂਕਿ ਅੱਜ ਹੀ ਆਪਣੇ ਹੱਥ 'ਚ ਹੈ।